ਸਤਿਗੁਰੂ ਜੀ ਸਮਝਾਉਣਾ ਕਰਦੇ ਨੇ ਜੋ ਆਪਾਂ ਲੜੀਵਾਰ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਸ਼ਬਦ ਦੀ ਵਿਚਾਰ ਕਰਦੇ ਹਾਂ। ਅੱਜ ਪਾਵਨ ਪਵਿੱਤਰ ਅੰਗ ਤਿੰਨ ਸੌ ਬਹੱਤਰ ਤੇ ਸੁਭਾਏਮਾਨ ਸ਼ਬਦ ਹੈ। ਗੁਰੂ ਮਹਾਰਾਜ ਕਹਿ ਰਹੇ ਨੇ, ਅੰਤਰ ਲੋਭ ਫਿਰੇ ਹਲਕਾਏ, ਨਿੰਦਾ ਕਰੇ ਸਿਰ ਭਾਰ ਉਠਾਏ। ਹੇ ਭਾਈ, ਉਂਝ ਤਾਂ ਇਹ ਬ੍ਰਾਹਮਣ ਆਪਣੇ ਆਪ ਨੂੰ ਵੇਦ ਆਦਿਕ ਧਰਮ ਪੁਸਤਕਾਂ ਦੇ ਗਿਆਤਾ ਜ਼ਾਹਰ ਕਰਦੇ ਹਨ, ਪਰ ਇਹਨਾਂ ਦੇ ਮਨ ਵਿੱਚ ਲੋਭ ਠਾਠਾਂ ਮਾਰ ਰਿਹਾ ਹੈ। ਇਹ ਲੋਭ ਨਾਲ ਹਲਕੇ ਹੋਏ ਫਿਰਦੇ ਹਨ। ਨਿੰਦਾ ਕਰੇ ਸਿਰ ਭਾਰ ਉਠਾਏ। ਆਪਣੇ ਆਪ ਨੂੰ ਵਿਦਵਾਨ ਜ਼ਾਹਰ ਕਰਦੇ ਹੋਏ ਵੀ ਇਹ ਦੂਜਿਆਂ ਦੀ ਨਿੰਦਾ ਕਰਦੇ ਫਿਰਦੇ ਹਨ, ਆਪਣੇ ਸਿਰ ਉੱਤੇ ਨਿੰਦਾ ਦਾ ਭਾਰ ਚੁੱਕੀ ਫਿਰਦੇ ਹਨ। ਮਾਇਆ ਮੂਠਾ ਚੇਤੇ ਨਾਹੀ। ਮਹਾਰਾਜ ਕਹਿੰਦੇ ਮਾਇਆ ਦੇ ਮੋਹ ਦੇ ਹੱਥੋਂ ਆਪਣੇ ਆਤਮਿਕ ਜੀਵਨ ਦੀ ਰਾਸ ਪੂੰਜੀ ਲੁਟਾ ਬੈਠਾ ਇਹ ਬ੍ਰਾਹਮਣ ਪਰਮਾਤਮਾ ਨੂੰ ਚੇਤੇ ਨਹੀਂ ਕਰਦਾ, ਇਸ ਪਾਸੇ ਧਿਆਨ ਨਹੀਂ ਦਿੰਦਾ। ਜਿਵੇਂ ਆਪਾਂ ਪਹਿਲਾਂ ਪੰਕਤੀਆਂ ਪੜ੍ਹ ਕੇ ਆਏ ਹਾਂ ਨਾ, ਵੀ ਇਹ ਜਜਮਾਨਾਂ ਤੋਂ ਦਾਨ ਲੈਂਦਾ, ਉਹਨਾਂ ਦਾ ਸ਼ੁਕਰਾਨਾ ਫੇਰ ਨਹੀਂ ਕਰਦਾ ਵੀ ਜਿਨ੍ਹਾਂ ਤੋਂ ਲਿਆ ਕੁਛ, ਉਹਨਾਂ ਤੋਂ ਆਪਣੇ ਜਜਮਾਨਾਂ ਤੋਂ ਦਾਨ ਲੈ ਕੇ ਵੀ ਪੁਜਾਰੀ ਪੰਡਤ ਉਹਨਾਂ ਦਾ ਸ਼ੁਕਰਾਨਾ ਨਹੀਂ ਕਰਦਾ, ਸਗੋਂ ਉਹਨਾਂ ਨੂੰ ਇਹ ਕਹਿੰਦਾ ਵੀ ਮੈਂ ਤੁਹਾਡਾ ਪਰਲੋਕ ਸਵਾਰ ਰਿਹਾ, ਆਸਾਨ ਕਰਦਾ ਉਲਟਾ। ਉਹਦੇ ਸੰਬੰਧ ਵਿੱਚ ਮਹਾਰਾਜ ਨੇ ਇਹ ਪੰਕਤੀਆਂ ਲਿਖੀਆਂ ਨੇ ਵੀ ਅੰਤਰ ਲੋਭ ਫਿਰੇ ਹਲਕਾਏ, ਵੀ ਅੰਦਰ ਲੋਭ ਆ ਹਲਕਿਆ ਫਿਰਦਾ, ਨਿੰਦਾ ਕਰੇ ਸਿਰ ਭਾਰ ਉਠਾਏ, ਵੀ ਨਿੰਦਾ ਦਾ ਭਾਰ ਹੀ ਚੱਕੀ ਫਿਰਦਾ। ਬਾਹਮਣ ਪੁਜਾਰੀ ਦੀ ਗੱਲ ਆ, ਬਰਾਦਰੀ ਦਾ ਵਿਰੋਧ ਨਹੀਂ ਜੀ, ਇਹ ਪਹਿਲਾਂ ਵੀ ਆਪਾਂ ਗੱਲ ਕਰੀ ਆ। ਮਹਾਰਾਜ ਕਿਸੇ ਬਰਾਦਰੀ ਦਾ ਵਿਰੋਧ ਨਹੀਂ ਕਰਦੇ, ਉਹਦੀਆਂ ਬੰਦੇ ਦੀਆਂ ਕਰਤੂਤਾਂ ਦਾ ਵਿਰੋਧ ਕਰਦੇ ਨੇ ਵੀ ਜਿਹੜੀਆਂ ਮਾਰੀਆਂ ਮਾੜੀਆਂ ਕਰਤੂਤਾਂ, ਮਾੜੇ ਕੰਮ ਕਰਦਾ, ਕਿਸੇ ਨੂੰ ਉਲਟ ਰਾਹ ਦੱਸਣੇ, ਪੁੱਠੇ ਪਾਸੇ ਤੋਰਨਾ, ਪਰਮਾਤਮਾ ਦੇ ਨਾਮ ਨਾਲੋਂ ਤੋੜਨਾ। ਜਿਹੜਾ ਕੋਈ ਵੀ ਆ, ਚਾਹੇ ਉਹ ਬ੍ਰਾਹਮਣ ਆ ਚਾਹੇ ਕੋਈ ਵੀ ਆ, ਜਿਹੜਾ ਮਨੁੱਖਤਾ ਨੂੰ ਪੁੱਠੇ ਰਾਹ ਤੋਰਦਾ ਵੀ ਇੱਧਰ ਆਓ ਜੀ, ਤੁਸੀਂ ਆਹ ਕੰਮ ਕਰ ਲਓ ਜੀ, ਤੁਸੀਂ ਉਹ ਕਰ ਲਓ ਜੀ, ਤੁਹਾਡਾ ਇਹਦੇ 'ਚ ਭਲਾ ਜੀ, ਤੁਹਾਡਾ ਉਹਦੇ 'ਚ ਭਲਾ ਨਹੀਂ, ਭਲਾ ਇੱਕੋ ਇੱਕ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਭਲਾ। ਪਰਮਾਤਮਾ ਦੇ ਨਾਮ ਨਾਲ ਗੁਰਬਾਣੀ ਜੋੜਦੀ ਆ, ਗੁਰਬਾਣੀ ਨਾਮ ਬਾ ਨਾਮ ਨਾਲ ਜੋੜਦੀ ਆ ਵੀ ਮਨੁੱਖ ਤੇਰਾ ਭਲਾ ਹੋ ਜੇ, ਤੇਰਾ ਮਨੁੱਖਾ ਜਨਮ ਸਫਲ ਹੋ ਜੇ। ਗੁਰੂ ਸਾਹਿਬ ਨੇ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ ਦਸਾਂ ਪਾਤਸ਼ਾਹੀਆਂ ਨੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਹੀ ਜੋੜਿਆ ਮਨੁੱਖਤਾ ਨੂੰ, ਵੀ ਮਨੁੱਖਤਾ ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵਿਸ਼ਿਆਂ ਵਿਕਾਰਾਂ ਚੋਂ ਨਿਕਲ ਕੇ ਪਰਮਾਤਮਾ ਦੇ ਨਾਮ ਨਾਲ ਜੁੜੇ। ਕਿੱਡੀ ਵੱਡੀ ਕੁਰਬਾਨੀ ਹੈ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ, ਬਈ ਮਨੁੱਖਤਾ ਦਾ ਭਲਾ ਹੋ ਜੇ। ਤੇ ਜਿਹੜਾ ਹੁਣ ਮਨੁੱਖਤਾ ਨੂੰ ਪ੍ਰਮਾਤਮਾ ਦੇ ਨਾਮ ਨਾਲੋਂ ਜੋੜ ਕੇ ਕਰਮ ਕਾਂਡਾਂ ਨਾਲ ਜੋੜਦਾ, ਕੋਈ ਜੋਤਸ ਲਾ ਕੇ ਦੱਸੀ ਜਾਂਦਾ, ਕੋਈ ਕਿਆਫੇ ਲਾ ਕੇ ਦੱਸੀ ਜਾਂਦਾ, ਕੋਈ ਟੇਵੇ ਲਾਉਂਦਾ, ਕੋਈ ਰਜਾਇਤਾਂ ਕੱਢੀ ਜਾਂਦਾ, ਪੁੱਠੇ ਪਾਸੇ ਨੂੰ ਤੋਰੀ ਜਾਂਦਾ, ਕਲ ਕਲਕਲੇਸ਼ ਦੇ ਵਿੱਚ ਫਸਾਈ ਜਾਂਦਾ ਲੋਕਾਂ ਨੂੰ। ਮਹਾਰਾਜ ਕਹਿੰਦੇ ਨਿੰਦਾ ਕਰੇ ਸਿਰ ਭਾਰ ਉਠਾਏ। ਮਹਾਰਾਜ ਕਹਿੰਦੇ ਆਪਣੇ ਆਪ ਨੂੰ ਵਿਦਵਾਨ ਜ਼ਾਹਰ ਕਰਦੇ ਹੋਏ ਵੀ ਇਹ ਦੂਜਿਆਂ ਦੀ ਨਿੰਦਾ ਕਰਦੇ ਫਿਰਦੇ ਹਨ, ਆਪਣੇ ਸਿਰ ਉੱਤੇ ਨਿੰਦਾ ਦਾ ਭਾਰ ਚੁੱਕੀ ਫਿਰਦੇ ਹਨ। ਅੱਗੇ ਮਾ ਅੱਗੇ ਦੱਸਦੇ ਨੇ ਮਹਾਰਾਜ, ਮਾਇਆ ਮੂਠਾ ਚੇਤੇ ਨਾਹੀ, ਭਰਮੇ ਭੂਲਾ ਬਹੁਤੀ ਰਾਹੀ। ਹੇ ਭਾਈ, ਮਾਇਆ ਦੇ ਮੋਹ ਦੇ ਹੱਥੋਂ ਆਪਣੇ ਆਤਮਿਕ ਜੀਵਨ ਦੀ ਰਾਸ ਪੂੰਜੀ ਲੁਟਾ ਬੈਠਾ ਇਹ ਬ੍ਰਾਹਮਣ ਪਰਮਾਤਮਾ ਨੂੰ ਚੇਤੇ ਨਹੀਂ ਕਰਦਾ, ਇਸ ਪਾਸੇ ਧਿਆਨ ਨਹੀਂ ਦਿੰਦਾ। ਤੇ ਭਰਮੇ ਭੂਲਾ ਬਹੁਤੀ ਰਾਹੀ, ਮਾਇਆ ਦੀ ਭਟਕਣਾ ਦੇ ਕਾਰਨ ਕੁਰਾਹੇ ਪਿਆ ਹੋਇਆ ਬ੍ਰਾਹਮਣ ਕਈ ਪਾਸੀਂ ਖੁਆਰ ਹੁੰਦਾ ਫਿਰਦਾ ਹੈ, ਜਿਹਨੂੰ ਆਪਾਂ ਖੱਜਲ ਖੁਆਰੀ ਕਹਿੰਦੇ ਹਾਂ, ਖੁਆਰ ਹੁੰਦਾ ਫਿਰਦਾ। ਮਹਾਰਾਜ ਕਹਿੰਦੇ ਲਿਖਿਆ, ਬਾਹਰ ਭੇਖ ਕਰੇ ਘਨੇਰੇ, ਅੰਤਰ ਵਿਖਿਆ ਉਤਰੀ ਘੇਰੇ। ਮਹਾਰਾਜ ਕਹਿੰਦੇ ਅਜਿਹੇ ਬ੍ਰਾਹਮਣ ਬਾਹਰ ਲੋਕਾਂ ਨੂੰ ਪਤਿਆਉਣ ਵਾਸਤੇ, ਪਤਿਆਉਣ ਦਾ ਮਤਲਬ ਵੀ ਪਤੀਜ ਜਾਣ, ਸਾਡੇ ਤੇ ਖੁਸ਼ ਹੋਣ, ਪਤਿਆਉਣ ਵਾਸਤੇ ਆਪਣੇ ਆਪ ਨੂੰ ਲੋਕਾਂ ਦਾ ਧਾਰਮਿਕ ਆਗੂ ਜ਼ਾਹਰ ਕਰਨ ਵਾਸਤੇ ਕਈ ਧਾਰਮਿਕ ਭੇਖ ਕਰਦੇ ਹਨ। ਆਪਣੇ ਆਪ ਨੂੰ ਲੋਕਾਂ ਦਾ ਆਗੂ ਅਖਵਾਉਣ ਵਾਸਤੇ ਬੜੇ ਭੇਖ ਕਰਦੇ ਨੇ ਵੀ ਸਾਨੂੰ ਲੋਕ ਆਗੂ ਮੰਨਣ, ਵੀ ਇਹ ਸਿਆਣੇ ਨੇ, ਜਿਵੇਂ ਇਹ ਕਹਿੰਦੇ ਆ ਇਹਨਾਂ ਦੇ ਮਗਰ ਤੁਰ ਗਏ। ਆਗੂ ਦਾ ਮਤਲਬ ਵੀ ਮੂਹਰੇ ਤੁਰਨ ਵਾਲਾ ਤੇ ਪਿੱਛੇ ਖਲਕਤ ਤੁਰੇ। ਤੇ ਸਾਨੂੰ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ ਦਸ ਪਾਤਸ਼ਾਹ ਵਰਗਾ ਆਗੂ ਕੋਈ ਲੱਭ ਜੂ? ਇਹ ਨੇ ਆਗੂ ਜਿਹੜੇ ਚਮਕੌਰ ਦੀ ਗੜ੍ਹੀ ਦੇਖੋ, ਅਨੰਦਪੁਰ ਸਾਹਿਬ ਨੂੰ ਪਹਿਲਾਂ ਘੇਰਾ ਪਿਆ, ਅੱਠ ਨੌ ਮਹੀਨੇ। ਜਦੋਂ ਮਹਾਰਾਜ ਨੂੰ ਪਤਾ ਲੱਗਿਆ ਵੀ ਇਹਨਾਂ ਦੀ ਨੀਤੀ ਮਾੜੀ ਆ ਤੇ ਇਹਦੇ ਪਰਿਵਾਰ ਸੀ ਜਿਹੜੇ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਪਰਿਵਾਰ ਹੌਲੀ ਹੌਲੀ ਨਾ ਸੇਫ ਜਗ੍ਹਾ 'ਤੇ ਪਹੁੰਚਾਉਣੇ ਸ਼ੁਰੂ ਕਰਤੇ। ਬਹੁਤ ਪਰਿਵਾਰ ਬੱਚਿਆਂ ਵਾਲੇ ਸਿੰਘ ਸਿੰਘਣੀਆਂ ਬਹੁਤ ਮਹਾਰਾਜ ਸੱਚੇ ਪਾਤਸ਼ਾਹ ਨੇ ਪਹਿਲਾਂ ਸਹੀ ਸੇਫ ਜਗ੍ਹਾ 'ਤੇ ਪਹੁੰਚਾਉਣੇ ਸ਼ੁਰੂ ਕਰਤੇ ਉੱਥੋਂ ਅਨੰਦਪੁਰ ਸਾਹਿਬ ਤੋਂ। ਤੇ ਆਪਣੇ ਚੌਹਾਂ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਨੂੰ ਤੇ ਮਾਤਾ ਸੁੰਦਰ ਕੌਰ ਜੀ ਹੋਣਾਂ ਨੂੰ ਵੀ ਸੇਫ ਜਗ੍ਹਾ ਭੇਜ ਸਕਦੇ ਸੀ, ਪਰ ਕਿਉਂ ਨਹੀਂ ਭੇਜੇ? ਨਹੀਂ, ਮਨੁੱਖਤਾ ਦੇ ਭਲੇ ਵਾਸਤੇ ਆਗੂ ਇਹੋ ਜਿਹੇ ਹੋਣੇ ਚਾਹੀਦੇ ਆ। ਇਹਨਾਂ ਮਗਰ ਤੁਰਨਾ, ਇਹਨਾਂ ਆਗੂਆਂ ਮਗਰ, ਇਹਨਾਂ ਦੇ ਇਤਿਹਾਸ ਮਗਰ ਤੇ ਨਾਮ ਗੁਰਬਾਣੀ ਮਗਰ, ਗੁਰਬਾਣੀ ਦੇ ਕਹੇ ਲੱਗਣਾ। ਇਹ ਨੇ ਆਗੂ ਆਪਣੇ। ਹੁਣ ਇਸ ਟਾਈਮ ਆਪਣੇ ਕੋਲੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਆਗੂ ਜਿਵੇਂ ਕਹਿੰਦੇ ਨੇ, ਆਪਾਂ ਇਹਨਾਂ ਦੇ ਮਗਰ ਤੁਰੀਏ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਮਗਰ ਚੱਲੀਏ। ਇੱਥੇ ਜਿਹੜੇ ਆਗੂ ਬਣਦੇ ਨੇ, ਮਹਾਰਾਜ ਕਹਿੰਦੇ ਬਾਹਰ ਭੇਖ ਕਰੇ ਘਨੇਰੇ, ਅੰਤਰ ਵਿਖਿਆ ਉਤਰੀ ਘੇਰੇ। ਅਜਿਹੇ ਬ੍ਰਾਹਮਣ ਬਾਹਰ ਲੋਕਾਂ ਨੂੰ ਪਤਿਆਉਣ ਵਾਸਤੇ ਆਪਣੇ ਆਪ ਨੂੰ ਲੋਕਾਂ ਦਾ ਧਾਰਮਿਕ ਆਗੂ ਜ਼ਾਹਰ ਕਰਨ ਵਾਸਤੇ ਜ਼ਾਹਰ ਕਰਨ ਵਾਸਤੇ ਕਈ ਧਾਰਮਿਕ ਭੇਖ ਕਰਦੇ ਹਨ, ਤੇ ਪਰ ਉਹਨਾਂ ਦੇ ਆਪਣੇ ਅੰਦਰ ਤਾਂ ਮਾਇਆ ਘੇਰ ਕੇ ਮਾਇਆ ਘੇਰ ਕੇ ਡੇਰਾ ਪਾਈ ਬੈਠੀ ਹੈ। ਜਿਹੜਾ ਹੁਣ ਆਪ ਮੋਹ ਮਾਇਆ ਦੇ ਵਿੱਚ ਫਸਿਆ ਹੋਇਆ ਤੇ ਦੂਜੇ ਨੂੰ ਕਿੱਥੋਂ ਛੁਟਕਾਰਾ ਦਵਾ ਦੂ? ਆਪਣੇ ਸਤਿਗੁਰੂ ਮੋਹ ਮਾਇਆ ਤੋਂ ਨਿਰਲੇਪ ਨੇ ਤੇ ਮੋਹ ਮਾਇਆ ਦੇ ਨਿਰਲੇਪ ਚੋਂ ਸਾਨੂੰ ਵੀ ਕੱਢਣਗੇ, ਸਾਨੂੰ ਫਸਣ ਨਹੀਂ ਦੇਣਗੇ ਮੋਹ ਮਾਇਆ ਦੇ ਨਿਰਲੇਪ ਦੇ ਵਿੱਚ, ਮੋਹ ਮਾਇਆ ਦੇ ਪੰਜੇ ਵਿੱਚ ਫਸਣ ਨਹੀਂ ਦੇਣਗੇ। ਆਪ ਨਿਰ ਨਿਰਲੇਪ ਆ ਤੇ ਸਾਨੂੰ ਵੀ ਨਿਰਲੇਪ ਕਰਨਗੇ। ਮਹਾਰਾਜ ਕਹਿੰਦੇ ਅਵਰ ਉਪਦੇਸੇ ਆਪ ਨਾ ਬੂਝੇ, ਐਸਾ ਬ੍ਰਾਹਮਣ ਕਹੀ ਨਾ ਸੀਝੇ। ਮਹਾਰਾਜ ਕਹਿੰਦੇ ਜਿਹੜਾ ਬ੍ਰਾਹਮਣ ਹੋਰਨਾਂ ਨੂੰ ਤਾਂ ਧਰਮ ਦਾ ਉਪਦੇਸ਼ ਕਰਦਾ ਹੈ, ਪਰ ਆਪ ਉਸ ਧਰਮ ਨੂੰ ਨਹੀਂ ਸਮਝਦਾ, ਐਸਾ ਬ੍ਰਾਹਮਣ ਕਹੀ ਨਾ ਸੀਝੇ। ਅਜਿਹਾ ਬ੍ਰਾਹਮਣ ਲੋਕ ਪਰਲੋਕ ਕਿਤੇ ਵੀ ਕਾਮਯਾਬ ਨਹੀਂ ਹੁੰਦਾ। ਮੂਰਖ ਬ੍ਰਾਹਮਣ ਪ੍ਰਭੂ ਸੰਭਾਲ। ਮਹਾਰਾਜ ਨੇ ਦੱਸਿਆ, ਹੇ ਮੂਰਖ ਬ੍ਰਾਹਮਣ, ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਯਾਦ ਕਰਿਆ ਕਰ, ਐਵੇਂ ਨਾ ਪੁੱਠੇ ਪਾਸੇ ਤੁਰ ਤੇ ਲੋਕਾਂ ਨੂੰ ਪੁੱਠੇ ਪਾਸੇ ਤੋਰ। ਦੇਖਤ ਸੁਨਤ ਤੇਰੇ ਹੈ ਨਾਲ। ਮਹਾਰਾਜ ਕਹਿੰਦੇ ਹੇ ਮੂਰਖ ਬ੍ਰਾਹਮਣ, ਪ੍ਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਯਾਦ ਕਰਿਆ ਕਰ, ਉਹ ਪ੍ਰਮਾਤਮਾ ਤੇਰੇ ਸਾਰੇ ਕੰਮ ਵੇਖਦਾ, ਤੇਰੀਆਂ ਸਾਰੀਆਂ ਗੱਲਾਂ ਸੁਣਦਾ, ਸਦਾ ਤੇਰੇ ਨਾਲ ਰਹਿੰਦਾ ਹੈ। ਭੁਲੇਖੇ 'ਚ ਨਾ ਰਹੀਂ, ਤੇਰਾ ਲੇਖਾ ਜੋਖਾ ਹੋਊ।
ਕਿਉਂਕਿ ਸਦ ਸੁਣਦਾ ਸਦ ਵੇਖਦਾ ਆ। ਵੀ ਇੱਥੇ ਵੀ ਪੰਕਤੀ ਇਹੀ ਕਹਿੰਦੀ ਆ, ਦੇਖਤ ਸੁਣਤ ਤੇਰੇ ਹੈ ਨਾਲ। ਹੁਣ ਸਿੱਖਿਆ ਆਪਾਂ ਵੀ ਲੈਣੀ ਆ ਵੀ ਕਿਸੇ ਵੀ ਕਿਸਮ ਦਾ ਕੋਈ ਮਾੜਾ ਕੰਮ ਨਹੀਂ ਕਰਨਾ। ਪ੍ਰਭੂ ਪਰਮਾਤਮਾ ਤੈਨੂੰ ਸੁਣ ਵੀ ਰਿਹਾ ਤੇ ਤੈਨੂੰ ਵੇਖ ਵੀ ਰਿਹਾ, ਤੇਰੇ ਨਾਲ ਨਾਲ ਹਰ ਥਾਂ ਤੇ, ਜਿੱਥੇ ਹੋਂ ਜਾਈ ਤੂੰ ਸਭਨੀ ਥਾਈਂ ਸੱਚਾ ਸਿਰਜਣਹਾਰ ਜੀਓ। ਉਹ ਅਕਾਲ ਪੁਰਖ ਵਾਹਿਗੁਰੂ ਸੱਚਾ ਕੁਦਰਤ ਦੀ ਸਿਰਜਣਾ ਕਰਨ ਵਾਲਾ, ਉਹ ਸਦਾ ਤੇਰੇ ਨਾਲ ਨਾਲ, ਹਰ ਤੇਰੇ ਕੰਮ, ਹਰ ਤੇਰੇ ਮਨ ਦੇ ਫੁਰਨੇ, ਸਭ ਤੇਰੀਆਂ ਕੀਤੀਆਂ ਕਰਾਈਆਂ ਸਭ ਨੋਟ ਹੋ ਰਹੀਆਂ। ਚੰਗਾ ਮਾੜਾ ਕੀਤਾ ਹੋਇਆ ਨੋਟ ਹੋ ਰਿਹਾ, ਫਾਈਲ ਬਣੀ ਜਾ ਰਹੀ ਹੈ, ਭੁਲੇਖੇ 'ਚ ਨਾ ਰਹੀਂ ਮਨੁੱਖ। ਗੁਰਬਾਣੀ ਕਹਿੰਦੀ ਆ, ਸੱਚ ਕਹਿੰਦੀ ਆ, ਜੋ ਗੁਰਬਾਣੀ 'ਚ ਲਿਖਿਆ ਸੱਚ ਲਿਖਿਆ। ਐਵੇਂ ਕਿਤੇ ਅਣਗੌਲੀ ਨਾ ਕਰਦੀਂ ਗੁਰੂ ਦੀ ਗੱਲ ਸੁਣ ਕੇ ਵੀ ਚੱਲ ਕੋਈ ਨਾ, ਇਹ ਤਾਂ ਲਿਖਿਆ ਜਾਂ ਨਹੀਂ। ਨਹੀਂ, ਜੋ ਗੁਰੂ ਸਾਹਿਬ ਨੇ ਲਿਖਿਆ ਉਹ ਸੱਚ ਲਿਖਿਆ। ਦੇਖਤ ਸੁਣਤ ਤੇਰੇ ਹੈ ਨਾਲ। ਉਹ ਪ੍ਰਮਾਤਮਾ ਤੇਰੇ ਸਾਰੇ ਕੰਮ ਵੇਖਦਾ, ਤੇਰੀਆਂ ਸਾਰੀਆਂ ਗੱਲਾਂ ਸੁਣਦਾ, ਤੇਰੇ ਨਾਲ ਰਹਿੰਦਾ। ਅੱਜ ਹੀ ਸਮਝ ਜਾ ਜੇ ਤੈਨੂੰ ਪਤਾ ਲੱਗ ਗਿਆ ਤਾਂ ਹੁਣ ਗੁਰਬਾਣੀ ਦੀ ਪੰਕਤੀ ਤੋਂ। ਕਹੋ ਨਾਨਕ ਜੇ ਹੋ ਵੀ ਭਾਗ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਅਜਿਹੇ ਬ੍ਰਾਹਮਣ ਨੂੰ ਆਖ ਜੇ ਤੇਰੇ ਭਾਗ ਜਾਗਣ, ਜੇ ਤੇਰੇ ਭਾਗ ਜਾਗਣ, ਮਾਨ ਛੋਡ ਗੁਰ ਚਰਨੀ ਲਾਗ। ਤੂੰ ਆਪਣੀ ਉੱਚੀ ਜਾਤ ਤੇ ਵਿਦਵਤਾ ਦਾ ਮਾਣ ਛੱਡ ਕੇ ਗੁਰੂ ਦੀ ਸ਼ਰਨ ਪਓ। ਵੀ ਆਪਣੇ ਆਪ ਨੂੰ ਬ੍ਰਾਹਮਣ ਉੱਚੀ ਜਾਤ ਦਾ ਅਖਵਾਉਂਦਾ, ਜਾਤ ਇੱਕੋ ਹੀ ਆ ਮਨੁੱਖਤਾ। ਕਿਉਂਕਿ ਕਈ ਜਿਹੜੇ ਗਰੀਬ ਲੋਕ ਨੇ, ਆਪਾਂ ਜਿਹੜੇ ਕਹਿੰਦੇ ਆ ਗਰੀਬ ਲੋਕ ਨੇ, ਗਰੀਬ ਕਿਹਨੇ ਕਰੇ ਆ? ਪ੍ਰਮਾਤਮਾ ਨੇ ਨਹੀਂ ਗਰੀਬ ਕੀਤਾ ਉਹਨੂੰ। ਪ੍ਰਮਾਤਮਾ ਨੇ ਤਾਂ ਇੱਕੋ ਜਿਹਾ ਕੀਤਾ ਸਭ ਨੂੰ, ਇੱਕੋ ਜਿਹੇ ਹੱਥ ਪੈਰ ਨੱਕ ਮੂੰਹ ਸਭ ਇੱਕੋ ਜਿਹਾ ਸਰੀਰ ਦੇ ਕੇ ਭੇਜਿਆ, ਇੱਕੋ ਜਿਹੀ ਦਾਤ ਦਿੱਤੀ ਆ ਪ੍ਰਮਾਤਮਾ ਨੇ। ਹਵਾ ਪਾਣੀ ਆਕਸੀਜਨ ਸਭ ਇੱਕੋ ਜਿਹਾ ਮਿਲਦਾ, ਪ੍ਰਮਾਤਮਾ ਨੇ ਇੱਕੋ ਜਿਹਾ ਪੈਦਾ ਕੀਤੇ ਆ। ਪਰ ਜੇ ਕੋਈ ਗਰੀਬੀ ਕੱਟ ਰਿਹਾ ਤਾਂ ਕਿਸੇ ਨੇ ਗਰੀਬ ਬਣਾਇਆ ਉਹਨੂੰ, ਕਿਸੇ ਨੇ ਕਿਸੇ ਨੇ ਵੀ ਲਾ ਲਓ ਹੁਣ ਤੁਸੀਂ, ਠੀਕ ਆ ਜੀ, ਗਰੀਬ ਬਣਾਇਆ ਉਹਨਾਂ ਨੂੰ ਵੀ ਇਹਨਾਂ ਨੂੰ ਇਸੇ ਕੰਮ 'ਤੇ ਹੀ ਰੱਖੋ। ਉਹਨਾਂ ਦਾ ਹੱਕ ਮਾਰਿਆ ਗਿਆ, ਉਹਨਾਂ ਦੀਆਂ ਬਣਦੀਆਂ ਜ਼ਰੂਰ ਬਣਦੇ ਹੱਕ ਨਹੀਂ ਦਿੱਤੇ ਜਾ ਰਹੇ, ਤਾਂ ਗਰੀਬ ਗਰੀਬ ਹੋ ਰਿਹਾ। ਪਰਮਾਤਮਾ ਨੇ ਨਹੀਂ ਨਾ ਕੋਈ ਗਰੀਬ ਤੇ ਨਾ ਕੋਈ ਅਮੀਰ ਪੈਦਾ ਕੀਤਾ, ਉਹਨੇ ਤਾਂ ਇੱਕ ਮਨੁੱਖ ਪੈਦਾ ਕੀਤਾ।
ਹੁਣ ਮਨੁੱਖਤਾ ਨੂੰ ਛੱਡ ਕੇ ਬਾਕੀ ਆਪਾਂ ਜੇ ਨਿਗਾਹ ਮਾਰ ਗਏ, ਪਸ਼ੂ ਪੰਛੀ ਪੇੜ ਪੌਦਿਆਂ ਦੇ ਵਿੱਚ ਕੋਈ ਮਤਲਬ ਗਰੀਬ ਅਮੀਰ ਹੈ? ਵੀ ਜੇ ਆਪਾਂ ਕਹੀਏ ਵੀ ਆਹ ਭਾਈ ਆਹ ਪਸ਼ੂ ਤਾਂ ਅਮੀਰ ਨੇ ਤੇ ਆਹ ਗਰੀਬ ਨੇ, ਨਾ, ਕਿਉਂਕਿ ਮਨੁੱਖਤਾ ਦੀਆਂ ਕਰਤੂਤਾਂ ਨੇ ਗਰੀਬ ਅਮਰੀ ਅਮੀਰ ਬਣਾਏ ਆ। ਦੂਜਿਆਂ ਦਾ ਹੱਕ ਮਾਰਨਾ, ਆਪਦੇ ਢਿੱਡ ਭਰਨੇ, ਆਪਦੇ ਬੋਝੇ ਭਰਨੇ ਕਹਿ ਲਓ, ਵੀ ਦੂਜੇ ਦਾ ਹੱਕ ਮਾਰ ਮਾਰ ਕੇ ਆਪ ਇਕੱਠਾ ਕਰੀ ਜਾਣਾ, ਅਸੀਂ ਅਮੀਰ ਹੋ ਗਏ ਜੀ, ਪੈਸੇ ਵਾਲੇ ਹੋ ਗਏ। ਪੈਸਾ ਕਰਕੇ ਅਮੀਰ ਆ। ਜਦੋਂ ਕੋਈ ਭੀੜ ਪੈਂਦੀ ਆ ਉਦੋਂ ਅਮੀਰੀ ਮੂਰੀ ਜੀ ਕਿੱਧਰੇ ਜਾਂਦੀ ਹੈ। ਬੈਂਕ ਬੈਲੈਂਸ ਦਾ ਕੋਈ ਮਾਣ ਕਰਦਾ ਤੇ ਉਹ ਜਦੋਂ ਕਿਤੇ ਹੋਸਪੀਟਲ 'ਚ ਜਾਂਦਾ ਉਦੋਂ ਲੱਗ ਜਾਂਦੇ ਨੇ ਸਾਰੇ ਹੀ, ਲੋਕਾਂ ਤੋਂ ਵੀ ਫੜ ਕੇ ਲਾ ਦਿੰਦਾ, ਫਿਰ ਕਰਜ਼ਾਈ ਵੀ ਹੋ ਜਾਂਦਾ। ਕਹਿਣ ਦਾ ਭਾਵ ਆ ਵੀ ਗਰੀਬ ਅਮੀਰ ਪ੍ਰਮਾਤਮਾ ਨੇ ਨਹੀਂ ਬਣਾਏ, ਇਹ ਮਨੁੱਖਤਾ ਨੇ ਸਭ ਕੁਛ ਕੀਤਾ, ਮਨੁੱਖ ਨੇ। ਚਲੋ ਇਹ ਗੱਲ ਆਪਾਂ ਸਮਝ ਲਈ। ਕਹੋ ਨਾਨਕ ਜੇ ਹੋਈ ਵੇ ਜੇ ਹੋਵੀ ਭਾਗ, ਹੇ ਨਾਨਕ ਅਜਿਹੇ ਬ੍ਰਾਹਮਣ ਨੂੰ ਆਖ ਜੇ ਤੇਰੇ ਭਾਗ ਜਾਗਣ ਤਾਂ ਮਨ ਛੋਡ ਗੁਰ ਚਰਨੀ, ਮਾਨ ਛੋੜ ਗੁਰ ਚਰਨੀ ਲਾਗ। ਆਪਣਾ ਆਪ ਛੱਡ ਦੇ ਵੀ ਮੈਂ ਹੀ ਆ ਸਭ ਕੁਛ, ਮੇਰਾ ਕੀਤਾ ਹੀ ਹੋ ਰਿਹਾ, ਮੇਰਾ ਕਮਾਇਆ ਹੀ ਲੋਕ ਖਾਂਦੇ ਨੇ, ਮੇਰੀ ਕੀਤੀ ਮਿਹਨਤ 'ਤੇ ਹੀ ਪਲਦਾ ਪਰਿਵਾਰ। ਨਾ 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 ਨਾ, ਆਪੋ ਆਪਣੇ ਕਰਮ ਖਾ ਰਿਹਾ ਸਭ ਜੀਵ। ਪਰ ਜਦੋਂ ਕੋਈ ਆਪਣੇ ਆਪ ਨੂੰ ਤਾਕਤਵਰ ਸਮਝ ਕੇ ਉਹਦਾ ਹੱਕ ਮਾਰਦਾ ਨਾ, ਉਦੋਂ ਉਹ ਗਰੀਬ ਹੁੰਦਾ, ਨਹੀਂ ਗਰੀਬ ਨਹੀਂ ਹੁੰਦਾ। ਮਾਨ ਛੋਡ ਗੁਰ ਚਰਨੀ ਲਾਗ, ਤਾਂ ਆਪਣੀ ਉੱਚੀ ਜਾਤ ਤੇ ਵਿਦਵਤਾ ਦਾ ਮਾਣ ਛੱਡ ਕੇ ਗੁਰੂ ਦੀ ਸ਼ਰਨ ਪਓ। ਮਹਾਰਾਜ ਕਹਿੰਦੇ ਆਪਣੇ ਆਪ ਨੂੰ ਉੱਚਾ ਨਾ ਸਮਝ ਵੀ ਮੈਂ ਵੱਡੀ ਜਾਤ ਦਾ, ਨਾ, ਮਨੁੱਖ ਇੱਕ ਤੋਂ ਹੀ ਇੱਕੋ ਹੀ ਆ ਮਨੁੱਖਤਾ, ਜਾਤ ਵੱਡੀ ਛੋਟੀ ਨਹੀਂ ਕੋਈ ਹੁੰਦੀ, ਕੰਮ ਕੋਈ ਵੱਡੇ ਛੋਟੇ ਨਹੀਂ ਹੁੰਦੇ। ਪਰ ਜਿਹੜੇ ਔਖੇ ਕੰਮ ਆ ਉਹਨਾਂ ਕੰਮਾਂ ਦੇ ਵਿੱਚ ਫਸਾ ਕੇ ਗਰੀਬ ਨੂੰ ਗਰੀਬ ਕੀਤਾ ਜਾ ਰਿਹਾ। ਤੇ ਵਿੱਚੋਂ ਗੱਲ ਆ ਗਈ ਜੀ ਵੀ ਮਾਣ ਛੱਡ, ਆਪਣਾ ਆਪ ਛੱਡ ਦੇ, ਕਿਸੇ ਦਾ ਹੱਕ ਮਾਰਨਾ ਛੱਡ ਦੇ, ਐਵੇਂ ਨਾ ਆਪਣੇ ਆਪ ਨੂੰ ਤੂੰ ਉੱਚੀ ਸਮਝਦਾ ਵੀ ਮੈਂ ਤਾਂ ਉੱਚੀ ਜਾਤ ਦਾ ਤੇ ਮੈਂ ਤਾਂ ਵਿਦਵਾਨ ਆ। ਨਾ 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 ਨਾ, ਇਹ ਤਾਂ ਜਦੋਂ ਫਿਰ ਇੱਕ ਪੰਕਤੀ ਪੜ੍ਹਦੇ ਹੁੰਦੇ ਆ ਗੁਰਬਾਣੀ ਦੇ ਵਿੱਚ ਆਪਾਂ ਹੁਕਮਨਾਮੇ 'ਚ, ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਦਾਰੀ, ਪੁਰਖਨ ਨਾਰੀ ਤੇ ਉਹ ਪੁਰਖ ਕਰਾਵੇ, ਪੁਰਖਨ ਤੇ ਜੋ ਨਾਰੀ।
ਉਹ ਜਦੋਂ ਪ੍ਰਭੂ ਪਰਮਾਤਮਾ ਦੇ ਨਾਮ ਦੀ ਚੱਕੀ ਚੱਲਦੀ ਆ, ਕੱਖਾਂ ਕਾਨਿਆਂ ਦਾ ਹੋ ਜਾਂਦਾ ਮਨੁੱਖ। ਆਪਣੇ ਆਪ ਨੂੰ ਧਨਾਢ ਅਖਵਾਉਣ ਵਾਲਾ, ਆਪਣੇ ਆਪ ਨੂੰ ਵੱਡਾ ਰਾਜਿਆਂ ਦਾ ਰਾਜਾ ਅਖਵਾਉਣ ਵਾਲਾ ਕੱਖਾਂ ਕਾਨਿਆਂ ਦਾ ਹੋ ਜਾਂਦਾ। ਜਦੋਂ ਨਜ਼ਰ ਅਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਏਂਦਾ, ਗੁਰਬਾਣੀ 'ਚ ਪੰਕਤੀ ਆ। ਜਦੋਂ ਉਹਦੀ ਨਜ਼ਰ ਬਦਲਦੀ ਆ ਨਾ ਪ੍ਰਭੂ ਪਰਮਾਤਮਾ ਦੀ, ਤੇ ਫਿਰ ਆਪਣੇ ਆਪ ਨੂੰ ਵੱਡਾ ਸੁਲਤਾਨ ਰਾਜਾ ਅਖਵਾਉਣ ਵਾਲਾ ਕੱਖਾਂ ਕਾਨਿਆਂ ਦਾ ਹੋ ਜਾਂਦਾ। ਮਾਨ ਛੋਡ ਗੁਰ ਚਰਨੀ ਲਾਗ, ਤਾਂ ਆਪਣੀ ਉੱਚੀ ਜਾਤ ਤੇ ਵਿਦਵਤਾ ਦਾ ਮਾਣ ਛੱਡ ਕੇ ਗੁਰੂ ਦੀ ਸ਼ਰਨ ਪਓ। ਮਹਾਰਾਜ ਕਹਿੰਦੇ ਐਵੇਂ ਨਾ ਹੰਕਾਰ ਚੱਕੀ। ਫਿਰ ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ, ਆਸਾ ਮਹੱਲਾ ਪੰਜਵਾਂ, ਦੂਖ ਰੋਗ ਭਏ ਦੂਖ ਰੋਗ ਭਏ ਗਤ ਤਨ ਤੇ, ਮਨ ਨਿਰਮਲ ਹਰ ਹਰ ਗੁਣ ਗਾਏ। ਹੇ ਮਾਂ, ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾ ਗਾ ਕੇ ਮੇਰਾ ਮਨ ਪਵਿੱਤਰ ਹੋ ਗਿਆ ਹੈ। ਮੇਰੇ ਸਰੀਰ ਤੋਂ ਸਾਰੇ ਦੁੱਖ ਤੇ ਰੋਗ ਦੂਰ ਹੋ ਗਏ ਹਨ ਪਰਮਾਤਮਾ ਦਾ ਨਾਮ ਸਿਮਰਨ ਦੇ ਨਾਲ। ਇਹ ਆਸਾ ਮਹੱਲਾ ਪੰਜਵਾਂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ। ਦੂਖ ਰੋਗ ਭਏ ਗਤ ਤਨ ਤੇ, ਮਨ ਨਿਰਮਲ ਹਰ ਹਰ ਗੁਣ ਗਾਏ। ਦੁੱਖ ਤੇ ਰੋਗ ਤਨ ਤੋਂ ਵੀ ਚਲੇ ਜਾਣਗੇ, ਮਨ ਤੋਂ ਵੀ ਚਲੇ ਜਾਣਗੇ, ਪਰ ਜਾਣਗੇ ਕਦੋਂ? ਜਦੋਂ ਮਨ ਹਰੀ ਪ੍ਰਭੂ ਪਰਮਾਤਮਾ ਨੂੰ ਗਾਉਣਾ ਸ਼ੁਰੂ ਕਰ ਦੇਗਾ। ਸਾਰੇ ਦੁੱਖ ਤੇ ਰੋਗ ਦੂਰ ਹੋ ਜਾਣਗੇ, ਮਹਾਰਾਜ ਨੇ ਲਿਖਿਆ। ਫੇਰ ਕੀ ਹੋਏਗਾ? ਦੁੱਖ ਰੋਗ ਵੀ ਦੂਰ ਹੋਣਗੇ ਤੇ ਅੱਗੇ ਕੀ ਦੱਸਦੇ ਨੇ ਮਹਾਰਾਜ? ਭਏ ਆਨੰਦ ਮਿਲ ਸਾਧੂ ਸੰਗ, ਅਬ ਮੇਰਾ ਮਨ ਕਤ ਹੀ ਨਾ ਜਾਏ। ਗੁਰੂ ਦੀ ਸੰਗਤ ਵਿੱਚ ਮਿਲ ਕੇ ਮੇਰੇ ਅੰਦਰ ਆਨੰਦ ਦੀ ਆਨੰਦ ਹੀ ਆਨੰਦ ਬਣਿਆ ਪਿਆ ਹੈ। ਹੁਣ ਮੇਰਾ ਮਨ ਕਿਸੇ ਵੀ ਪਾਸੇ ਨਹੀਂ ਭਟਕਦਾ। ਹੁਣ ਮਨ ਟਿਕਾਅ ਵਿੱਚ ਆ ਗਿਆ, ਗੁਰੂ ਦੇ ਚਰਨਾਂ ਵਿੱਚ ਟਿਕ ਗਿਆ ਤੇ ਭਰੋਸਾ ਹੋ ਗਿਆ ਵੀ ਜੋ ਕਰੇ ਕਰਾਵੇ ਆਪੇ ਆਪ, ਮਾਨੁਖ ਕੇ ਕਿਸ ਨਾਹੀ ਹਾਥ। ਫਿਰ ਮਨੁੱਖਤਾ ਦੀ ਸੇਵਾ ਵਿੱਚ, ਲੋੜਵੰਦ ਮਨੁੱਖਤਾ ਦੀ ਸੇਵਾ ਵਿੱਚ ਜ਼ਰੂਰ ਲੱਗਣਾ, ਭੁਲੇਖਾ ਨਾ ਲੱਗ ਜੇ ਇੱਥੇ। ਤੇ ਕਈ ਆਪਦਾ ਕੰਮ ਛੱਡ ਛੱਡ ਕੇ ਜਾਂਦੇ ਨੇ ਦੋ ਦੋ ਦਿਨ, ਚਾਰ ਚਾਰ ਦਿਨ, ਉਹ ਮਨੁੱਖਤਾ ਦੀ ਸੇਵਾ ਵਿੱਚ ਲੱਗੇ ਹੋਏ ਨੇ ਕਈ, ਮਹਾਂਪੁਰਖ ਸਮਝ ਕੇ ਉਹਨੂੰ ਉੱਥੋਂ ਰੋਕਦੇ ਨੇ ਮਹਾਰਾਜ। ਤੇ ਪਰ ਮਨੁੱਖਤਾ ਦੀ ਸੇਵਾ ਵਾਸਤੇ, ਕਿਹਦੀ ਵਾਸਤੇ ਕਹਿੰਦੇ ਨੇ? ਲੋੜਵੰਦ ਦੀ ਸੇਵਾ, ਮਦਦ ਲੋੜਵੰਦ ਦੀ। ਇਹ ਮਨੁੱਖਤਾ ਦੀ ਸੇਵਾ ਵਿੱਚ ਲੱਗਣਾ ਮਨੁੱਖ ਨੇ।
ਕਿਸੇ ਨੂੰ ਦਵਾਈ ਦੀ ਲੋੜ ਆ, ਕਿਸੇ ਨੂੰ ਪੜ੍ਹਾਈ ਦੀ ਲੋੜ ਆ, ਕਿਸੇ ਨੂੰ ਕਿਤਾਬਾਂ ਦੀ ਜ਼ਰੂਰਤ ਆ, ਕਿਸੇ ਨੂੰ ਘਰ ਮਕਾਨ ਦੀ ਜ਼ਰੂਰਤ ਆ। ਇਹ ਮਿਲ ਕੇ ਨਹੀਂ ਤਾਂ ਹੁਣ ਵੇਖਦੇ ਹਾਂ ਵੇਖਦੇ ਹਾਂ ਨਿੰਦਾ ਨਹੀਂ ਹੈ, ਸੱਚਾਈ ਆ। ਕੁਝ ਕੁਝ ਗੱਲਾਂ ਸਾਹਮਣੇ ਆ ਰਹੀਆਂ ਨੇ ਵੀ ਐਨ ਆਰ ਆਈ ਵੀਰਾਂ ਵੱਲੋਂ ਪੈਸਾ ਆਉਂਦਾ ਵੀ ਤੁਸੀਂ ਆਹ ਕੰਮ ਕਰੋ ਜੀ, ਜਾ ਕੇ ਮਨੁੱਖਤਾ ਦੀ ਭਲਾਈ ਵਾਸਤੇ ਮਨੁੱਖਤਾ ਦੀ ਸੇਵਾ ਕਰੋ ਤੁਸੀਂ। ਅਤੇ ਉਹ ਜਾਣੀ ਕਿ ਪੈਸਾ ਹਜ਼ਮ ਕਰਨ ਦੀ ਖਾਤਰ ਕੁਝ ਕੁ ਵਿਖਾਵਾ ਕਰਕੇ ਵੀ ਅਸੀਂ ਆਹ ਕਰਤਾ ਜੀ, ਅਸੀਂ ਉਹ ਕਰਤਾ ਜੀ, ਪੈਸਾ ਹਜ਼ਮ ਕਰੀ ਜਾਂਦੇ ਨੇ ਬਈ ਲੋਕ। ਨਾਲੇ ਵੀਡੀਓ ਬਣਾ ਬਣਾ ਕੇ ਆਪ ਦਾ ਨਾਂ ਕਰੀ ਜਾਂਦੇ ਨੇ ਵੀ ਅਸੀਂ ਕਰਦੇ ਨੇ। ਭੋਲੇ ਲੋਕ ਇਹੀ ਸਮਝਦੇ ਵੀ ਇਹ ਕਰਦੇ ਨੇ, ਪਰ ਉਹ ਪੈਸਾ ਕਿਤੋਂ ਹੋਰ ਆ ਰਿਹਾ ਅਤੇ ਥੋੜ੍ਹਾ ਜਿਹਾ ਵਿਖਾਵਾ ਕਰਕੇ ਅਤੇ ਖਜ਼ਾਨੇ ਆਪਦੇ ਭਰੇ ਜਾ ਰਹੇ ਨੇ। ਇਹ ਵੀ ਹੋ ਰਿਹਾ ਦੁਨੀਆ 'ਤੇ, ਸਾਰੇ ਨਹੀਂ, ਵਿਰਲਿਆਂ ਨੂੰ ਛੱਡ ਕੇ ਬਹੁਤ ਸਾਰੇ ਚੰਗੇ ਲੋਕ ਨੇ ਜਿਹੜੇ ਚੰਗੇ ਕੰਮ ਕਰਦੇ ਨੇ, ਮਨੁੱਖਤਾ ਦੀ ਸੇਵਾ ਵਿੱਚ ਲੱਗੇ ਹੋਏ ਨੇ। ਭਾਈ ਗੁਰਪ੍ਰੀਤ ਸਿੰਘ ਜੰਟੇ ਹੋਣੀ ਲੱਗੇ ਆ ਨਾ ਮਨੁੱਖਤਾ ਦੀ ਸੇਵਾ 'ਚ। ਦੇਖਦੇ ਹਾਂ ਜ਼ਖਮੀਆਂ ਨੂੰ ਚੱਕ ਚੱਕ ਲਿਆਉਂਦੇ, ਕੀੜੇ ਪਏ ਹੁੰਦੇ ਆ ਸਿਰਾਂ 'ਚ ਲੋਕਾਂ ਦੇ, ਜਿਨ੍ਹਾਂ ਨੂੰ ਚੱਕ ਚੱਕ ਕੇ ਲਿਆ ਕੇ ਉਹਨਾਂ ਦੀ ਸੇਵਾ ਕਰਦੇ ਨੇ। ਇਹੋ ਇਹ ਇਹਨਾਂ ਨੂੰ ਅਸੀਂ ਸਮਝ ਸਕਦੇ ਹਾਂ ਵੀ ਇਹ ਆ ਗੁਰੂ ਦੇ ਕਹਿਣੇ ਅਨੁਸਾਰ ਚੱਲਣ ਬਾਰੇ ਮਹਾਂਪੁਰਖ ਕਹਿ ਲੈਂਦੇ ਹਾਂ ਆਪਾਂ ਇਹਨਾਂ ਨੂੰ। ਬਾਕੀ ਤਾਂ ਚਲੋ ਪੈਂਤੀ ਮਹਾਂਪੁਰਖਾਂ ਦੀ ਬਾਣੀ ਨਾਲ ਆਪਾਂ ਜੁੜੇ ਹੋਏ ਹਾਂ। ਪੈਂਤੀ ਮਹਾਂਪੁਰਖ ਵੀ ਕਿਉਂ ਕਿਹਾ? ਜਿਹੜਾ ਚੰਗੇ ਕੰਮ ਕਰਦਾ ਉਹ ਮਹਾਂਪੁਰਖ ਹੀ ਆ, ਚੰਗਾ ਪੁਰਖ, ਚੰਗੇ ਕੰਮ ਕਰਨ ਵਾਲਾ। ਬਿਰਲਿਆਂ ਨੂੰ ਛੱਡ ਕੇ ਕਿਹਾ ਵੀ ਕੁਝ ਲੋਕ ਇਸ ਤਰ੍ਹਾਂ ਦੇ ਵੀ ਆ ਵੀ ਥੋੜ੍ਹਾ ਜਿਹਾ ਵਿਖਾਵਾ ਕਰਿਆ ਵੀ ਮਨੁੱਖਤਾ ਦੀ ਸੇਵਾ ਵਿੱਚ ਆ ਤੇ ਢਿੱਡ ਆਪਦੇ ਭਰਨੇ ਆ, ਸਿੱਧਾ ਜਿਹਾ ਕਹਿ ਦਈਏ। ਮਹਾਰਾਜ ਕਹਿੰਦੇ ਭਏ ਆਨੰਦ ਮਿਲ ਸਾਧੂ ਸੰਗ, ਅਬ ਮੇਰਾ ਮਨ ਕਤ ਹੀ ਨਾ ਜਾਏ। ਗੁਰੂ ਦੀ ਸੰਗਤ ਵਿੱਚ ਮਿਲ ਕੇ ਮੇਰੇ ਅੰਦਰ ਆਨੰਦ ਹੀ ਆਨੰਦ ਬਣ ਗਿਆ ਹੈ, ਹੁਣ ਮੇਰਾ ਮਨ ਕਿਸੇ ਵੀ ਪਾਸੇ ਨਹੀਂ ਭਟਕਦਾ। ਅੱਗੇ ਤਪਤ ਬੁਝੀ ਗੁਰ ਸ਼ਬਦੀ ਮਾਏ। ਮਹਾਰਾਜ ਕਹਿੰਦੇ ਹੇ ਮਾਂ, ਗੁਰੂ ਦੇ ਸ਼ਬਦ ਦੀ ਬਰਕਤ ਨਾਲ ਮੇਰੇ ਅੰਦਰੋਂ ਵਿਕਾਰਾਂ ਦੀ ਸੜਨ ਮਿਟ ਗਈ ਹੈ। ਤੇ ਮਿਟੀ ਸੜਨ, ਜਦੋਂ ਮਤਲਬ ਸੜਨ ਮਿਟ ਗਈ, ਫੇਰ ਕੀ ਹੋਇਆ? ਬਿਨਸ ਗਇਓ ਤਾਪ ਸਭ ਸੰਸਾ, ਗੁਰ ਸੀਤਲ ਮਿਲਿਓ ਸਹਿਜ ਸੁਭਾਏ। ਮੇਰੇ ਸਾਰੇ ਦੁੱਖ ਕਲੇਸ਼ ਤੇ ਸਹਿਮ ਨਾਸ ਹੋ ਗਏ ਹਨ, ਆਤਮਿਕ ਠੰਡ ਦੇਣ ਵਾਲਾ ਗੁਰੂ ਮੈਨੂੰ ਮਿਲ ਪਿਆ ਹੈ। ਹੁਣ ਮੈਂ ਆਤਮਿਕ ਅਡੋਲਤਾ ਵਿੱਚ ਟਿਕਿਆ ਹੋਇਆ ਹਾਂ, ਹੁਣ ਮੈਂ ਪ੍ਰਭੂ ਪ੍ਰੇਮ ਵਿੱਚ ਮਗਨ ਹਾਂ। ਰਹਾਉ। ਧਾਵਤ ਰਹੇ ਏਕ ਇੱਕ ਬੁੱਝਿਆ, ਧਾਵਤ ਰਹੇ ਏਕ ਇੱਕ ਬੂਝਿਆ, ਆਏ ਬਸੇ ਅਬ ਨਿਹਚਲ ਥਾਏ। ਹੇ ਮੇਰੀ ਮਾਂ, ਜਦੋਂ ਦੀ ਮੈਂ ਸਿਰਫ ਇੱਕ ਪਰਮਾਤਮਾ ਨਾਲ ਸਾਂਝ ਪਾਈ ਹੈ, ਮੇਰੀਆਂ ਸਾਰੀਆਂ ਭਟਕਣਾ ਮੁੱਕ ਗਈਆਂ ਹਨ। ਹੁਣ ਮੈਂ ਅਡੋਲ ਚਿੱਤ ਹੋ ਕੇ ਪ੍ਰਭੂ ਚਰਨਾਂ ਵਿੱਚ ਆ ਟਿਕਿਆ ਹਾਂ। ਜਗਤ ਉਧਾਰਨ ਸੰਤ ਤੁਮਾਰੇ, ਦਰਸ਼ਨ ਪੇਖਤ ਰਹੇ ਅਘਾਏ। ਹੇ ਪ੍ਰਭੂ, ਸਾਰੇ ਸੰਸਾਰ ਨੂੰ ਵਿਕਾਰਾਂ ਤੋਂ ਬਚਾਉਣ ਵਾਲੇ ਤੇਰੇ ਸੰਤ ਜਨਾਂ ਦਾ ਦਰਸ਼ਨ ਕਰਕੇ ਮੇਰੀ ਸਾਰੀ ਤ੍ਰਿਸ਼ਨਾ ਮੁੱਕ ਗਈ ਹੈ। ਜਨਮ ਦੋਖ ਪਰੇ ਮੇਰੇ ਪਾਸੇ, ਅਬ ਪਕਰੇ ਨਿਹਚਲ ਸਾਧੂ ਪਾਏ। ਮਹਾਰਾਜ ਕਹਿੰਦੇ ਹੇ ਮਾਂ, ਹੇ ਮੱਤ, ਮੱਤ ਨੂੰ ਕਿਹਾ ਜੀ ਇੱਥੇ, ਹੇ ਮਾਂ, ਹੁਣ ਮੈਂ ਅਡੋਲ ਚਿੱਤ ਹੋ ਕੇ ਗੁਰੂ ਦੇ ਪੈਰ ਫੜ ਲਏ ਹਨ। ਮੇਰੇ ਅਨੇਕਾਂ ਜਨਮਾਂ ਦੇ ਪਾਪ ਮੇਰੀ ਖਲਾਸੀ ਕਰ ਗਏ ਹਨ। ਵੀ ਅਨੇਕਾਂ ਜਨਮਾਂ ਦੇ ਜਿਹੜੇ ਪਾਪ ਸੀ ਮੇਰੇ, ਉਹ ਖਤਮ ਹੋ ਗਏ। ਅਨੇਕ ਜਨਮ ਕਿਹੜੇ ਨੇ? ਮਨੁੱਖ ਜੇ ਅੱਜ ਪਚਵੰਜਾ ਸਾਲ ਦਾ ਜਾਂ ਕੋਈ ਪੱਚੀ ਸਾਲ ਦਾ ਜਾਂ ਕੋਈ ਪੈਂਤੀ ਦਾ ਜਾਂ ਕੋਈ ਪੰਜਾਹ ਸੱਤਰ ਦਾ, ਇਹਦੇ ਵਿੱਚ ਅਨੇਕ ਜੀਵਨ ਜੀਂਦਾ ਮਨੁੱਖ। ਕਿਵੇਂ ਜੀਂਦਾ? ਬਿਰਤੀ ਕਰਕੇ। ਤੁਸੀਂ ਅੱਜ ਹੀ ਜਿੰਨੇ ਭੈਣ ਭਰਾ ਗੱਲ ਸੁਣ ਰਹੇ ਆ, ਆਪਾਂ ਚੈਨਲ 'ਤੇ ਵੀ ਸੁਣਨਗੇ, ਵੀ ਅੱਜ ਹੀ ਤੁਸੀਂ ਹਿਸਾਬ ਲਾ ਲਿਓ ਕਿੰਨੀਆਂ ਜੂਨਾਂ ਭੋਗਦਾ ਮਨੁੱਖ ਇੱਕ ਦਿਨ 'ਚ ਹੀ ਸੁਰਤ ਕਰਕੇ। ਕਿਤੇ ਤਾਂ ਇਹ ਸੁਰਤ ਕਰਕੇ ਬਹੁਤ ਵੱਡਾ ਅਮੀਰ ਬਣ ਜਾਂਦਾ, ਕਿਤੇ ਕਿਤੇ ਮਨ ਦੇ ਵਿੱਚ ਇਹੋ ਜਿਹਾ ਖਿਆਲ ਆਉਂਦਾ ਬੜਾ ਗਰੀਬ ਹੋ ਜਾਂਦਾ, ਡਿੱਗਣੀ ਢਹਿੰਦੀ ਕਲਾਂ 'ਚ ਚਲਿਆ ਜਾਂਦਾ, ਹੰਕਾਰੀ ਹੋ ਜਾਂਦਾ, ਪਸ਼ੂਆਂ ਪੰਛੀਆਂ ਵਾਲੇ ਜੀਵਨ ਜੀਂਦਾ। ਆਪਣੀ ਬਿਰਤੀ ਮੁਤਾਬਕ ਮਨੁੱਖੇ ਜੀਵਨ ਵਿੱਚ ਰਹਿੰਦਾ ਹੋਇਆ ਹੀ ਮਨੁੱਖ ਚੁਰਾਸੀ ਭੋਗਦਾ। ਇਹਨਾਂ ਕਰਮਾਂ ਦੀ ਗੱਲ ਕਰਦੀ ਇਸੇ ਜਨਮ ਦੇ ਵਿੱਚ ਵੀ ਇੰਨੇ ਜਨਮ, ਅਨੇਕਾਂ ਜਨਮਾਂ ਦੇ ਪਾਪ ਮੇਰੀ ਖਲਾਸੀ ਕਰ ਗਏ ਹਨ। ਫੇਰ ਮਤਲਬ ਜੀ ਸੁਰਤ ਕਰਕੇ ਮੈਂ ਪ੍ਰਭੂ ਪਰਮਾਤਮਾ ਨਾਲ ਜੁੜਿਆ ਰਹਿੰਦਾ, ਫਿਰ ਉਹ ਨੀਚਤਾ ਊਚਤਾ ਦੇ ਵਿੱਚ, ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵਿੱਚ ਨਹੀਂ ਫਸਦਾ ਮਨੁੱਖ। ਬਿਰਤੀ ਮੁਤਾਬਕ ਹੀ ਅਨੇਕਾਂ ਜੀਵਨ ਭੋਗ ਜਾਂਦਾ ਮਨੁੱਖ ਦੇ, ਮਨੁੱਖੇ ਜਨਮ ਵਿੱਚ ਰਹਿੰਦਾ ਹੋਇਆ ਜੂਨੀਆਂ ਭੋਗਦਾ ਮਨੁੱਖ। ਚੁਰਾਸੀ ਦੇ ਗੇੜ 'ਚ ਪੈਣਾ ਨਹੀਂ ਪਿਆ ਹੋਇਆ ਚੁਰਾਸੀ ਦੇ ਗੇੜ 'ਚ। ਜਿਹਨੂੰ ਆਪਾਂ ਸੌਖੀ ਜਿਹੀ ਗੱਲ ਸਮਝਣ ਨੂੰ ਸਮਝ ਗਏ, ਜਿਹਨੂੰ ਆਪਾਂ ਕਈ ਵਾਰੀ ਕਹਿ ਦਿੰਦੇ ਹਾਂ ਵੀ ਯਾਰ ਬੜਾ ਐਵੇਂ ਕੁੱਤੇ ਵਾਂਗੂ ਭੌਂਕਦਾ ਰਹਿੰਦਾ। ਜਿਹੜਾ ਭੌਂਕਣ ਵਾਲਾ ਸਦਾ ਹੀ ਕੁੱਤੇ ਦੀ ਜੂਨ ਭੋਗਦਾ, ਗੰਦਗੀ 'ਚ ਮੂੰਹ ਮਾਰਦਾ, ਸੱਤੀ ਪਦਾਰਥ ਛੱਡ।